ਹਾਲ ਚਾਲ ਕਿਹਨੇ ਪੁੱਛਣਾ ਹੈ ਬਾਈ ਯਾਰ? ਕਿਹਨੇ ਤੁਹਾਡੇ ਨਾਲ ਬੈਠਣਾ ਹੈ? ਕਿਹਨੇ ਤੁਹਾਨੂੰ ਦਿਲ ਦੀਆਂ ਗੱਲਾਂ ਦੱਸਣੀਆਂ? ਹਰ ਘਰ ਦੇ ਵਿੱਚ ਇੱਕੇ ਚੀਜ਼ ਹੈ, ਪੁੱਤ ਦਾ ਕਮਰਾ ਅਲੱਗ ਹੈ, ਧੀ ਦਾ ਅਲੱਗ ਹੈ, ਪਿਓ ਮਾਂ ਦਾ ਅਲੱਗ ਹੈ, ਦਾਦੀ ਦਾ ਅਲੱਗ ਹੈ, ਦਾਦਾ ਦਾਦੀ ਦਾ ਅਲੱਗ ਹੈ। ਫਿਰ ਕਿੱਥੋਂ ਸਕੂਨ ਭਾਲਦੇ ਆ ਯਾਰ? ਅੱਜ ਕੱਲ੍ਹ ਤਾਂ ਰੋਟੀ ਵੀ ਮੈਸੇਜ ਕਰਕੇ ਕਹਿ ਦਿੰਦੇ ਆ ਵੀ ਮਾਤਾ ਰੋਟੀ ਆਉਣ ਦੇ। ਹੈ ਹਰ ਚੀਜ਼ ਮੈਸੇਜ ਤੇ, ਹਰ ਗੱਲ ਮੈਸੇਜ ਦੇ ਰਾਹੀਂ ਕਰਨੀ। ਟਾਈਮ ਹੁੰਦਾ ਸੀ ਯਾਰ, ਸਾਰਾ ਪਰਿਵਾਰ ਇਕੱਠਾ ਬਹਿੰਦਾ ਸੀ, ਹਨਾ, ਇਕੱਠੇ ਖਾਂਦੇ ਸੀ। ਕਿਤੋਂ ਦਾਲ ਕਦੇ ਚਾਚੇ ਤਾਇਆਂ ਤੋਂ ਲਿਆਂਦੀ, ਕਦੇ ਗੁਆਂਢੀਆਂ ਤੋਂ ਲੈ ਲਈ, ਕਦੇ ਉਹਨਾਂ ਨੂੰ ਚੀਜ਼ ਦੇਤੀ ਲੈ ਲਈ। ਉਹ ਚੀਜ਼ਾਂ ਤਾਂ ਮੁੱਕ ਗਈਆਂ, ਚੀਜ਼ਾਂ ਰਹੀਆਂ ਹੀ ਨਹੀਂ। ਕਿੱਥੋਂ ਸਕੂਨ ਭਾਲਦੇ ਹੋ ਯਾਰ ਤੁਸੀਂ? ਤੁਹਾਨੂੰ ਦੁਨੀਆਦਾਰੀ ਦਾ ਪਤਾ ਕਿਵੇਂ ਲੱਗਣਾ ਹੈ? ਕਿਉਂਕਿ ਤੁਹਾਡੀ ਦੁਨੀਆਦਾਰੀ ਬਣੇ ਫੋਨ ਚੱਕੀ ਹੈ। ਤੁਹਾਡਾ ਪਿਓ, ਤੁਹਾਡੀ ਮਾਂ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਸਕੂਨ, ਕੰਮਕਾਰ, ਪੈਸਾ, ਸਭ ਕੁਝ ਫੋਨੇ ਬਣ ਚੁੱਕਿਆ, ਸਭ ਲਈ ਬਣ ਚੁੱਕਿਆ। ਜਿੰਨਾ ਟਾਈਮ ਇਹਦਾ ਖਹਿੜਾ ਨਹੀਂ ਨਾ ਛੱਡਦੇ, ਇਹ ਤੋਂ ਨਿਕਲ ਕੇ ਆਪਦੇ ਪਰਿਵਾਰ ਦੇ ਵਿੱਚ ਜਾਂ ਗਲੀ ਗੁਆਂਢ ਦੇ ਵਿੱਚ ਬਹਿ ਕੇ ਜਾਂ ਸਿਆਣੇ ਬੰਦੇ ਦੀ ਗੱਲ ਨਹੀਂ ਨਾ ਸੁਣਦੇ, ਜ਼ਿੰਦਗੀ 'ਚ ਕਦੇ ਵੀ ਸਕੂਨ, ਕਦੇ ਵੀ ਅੱਗੇ ਵਧਣ ਦਾ ਰਾਹ ਤੁਹਾਨੂੰ ਨਹੀਂ ਮਿਲਣਾ। ਆਈ ਸਮਝ?